ਸ਼ਹੀਦ ਬਾਬਾ ਫਤਿਹ ਸਿੰਘ ਸਪੋਰਟਸ ਕਲੱਬ ਵੱਲੋਂ ਗ੍ਰਾਮ ਪੰਚਾਇਤ ਪਿੰਡ ਧੀਰਪੁਰ ਦੇ ਸਹਿਯੋਗ ਦੇ ਨਾਲ ਯੁੱਧ ਨਸ਼ਿਆਂ ਵਿਰੁੱਧ ਵਾਲੀਬਾਲ ਦੇ ਟੂਰਨਾਮੈਂਟ ਜਿਹੜੇ ਕਿ ਕਰਵਾਏ ਗਏ, ਜਿਸ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਤੋਂ ਆਈਆਂ ਟੀਮਾਂ ਨੇ ਹਿੱਸਾ ਲਿਆ, ਜੌਹਰ ਦਿਖਾਏ। ਇਸ ਮੌਕੇ ਤੇ ਹਲਕਾ ਵਿਧਾਇਕ ਲਖਵੀਰ ਸਿੰਘ ਰਾਏ ਨੇ ਬਤੌਰ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਦਿਲਪ੍ਰੀਤ ਸਿੰਘ ਭੱਟੀ ਨੇ ਵਿਸ਼ੇਸ਼ ਤੌਰ ਤੇ ਜਿਹੜੀ ਕਿ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਮੌਕੇ ਤੇ ਹਲਕਾ ਵਿਧਾਇਕ ਲਖਵੀਰ ਸਿੰਘ ਰਾਏ ਨੇ ਕਿਹਾ ਕਿ ਪੰਜਾਬ ਦੇ ਵਿੱਚੋਂ ਨਸ਼ੇ ਦੀ ਜੜ੍ਹ ਨੂੰ ਪੁੱਟਣ ਦੇ ਲਈ ਪੰਜਾਬ ਸਰਕਾਰ ਵਿਲੱਖਣ ਉਪਰਾਲੇ ਕਰ ਰਹੀ ਹੈ ਅਤੇ ਜਿਸ ਦੇ ਤਹਿਤ ਨੌਜਵਾਨਾਂ ਨੂੰ ਨਸ਼ਿਆਂ ਵਰਗੀ ਜੋ ਭੈੜੀ ਇਹ ਲਾਹਨਤ ਹੈ ਉਸ ਨੂੰ ਦੂਰ ਕਰਨ ਦੇ ਲਈ ਇੱਕ ਜੋ ਧਾਰਨਾ ਬਣ ਚੁੱਕੀ ਹੈ ਕਿ ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ੇ ਦਾ ਵਗ ਰਿਹਾ ਹੈ, ਉਸ ਨੂੰ ਜਿਹੜਾ ਕਿ ਦੂਰ ਕਰਨ ਦੇ ਲਈ ਨੌਜਵਾਨਾਂ ਨੂੰ ਖੇਡਾਂ ਦੇ ਪ੍ਰਤੀ ਜਿਹੜਾ ਕਿ ਉਹ ਪ੍ਰੇਰਿਆ ਜਾਵੇਗਾ, ਨਵੇਂ ਖੇਡ ਗਰਾਊਂਡ ਬਣਾਏ ਜਾਣਗੇ ਅਤੇ ਵੱਡੇ ਵੱਡੇ ਜਿਹੜੇ ਕਿ ਮੈਦਾਨ ਬਣਾ ਕੇ ਉਹਨਾਂ ਦੇ ਵਿੱਚ ਚੰਗੇ ਖਿਡਾਰੀ ਜਿਹੜੇ ਨੇ ਤਿਆਰ ਕੀਤੇ ਜਾਣਗੇ, ਜਿਸ ਦੇ ਨਾਲ ਸਰੀਰਕ ਕਸਰਤ, ਜਿਮ ਦਾ ਸਮਾਨ ਵੀ ਜਿਹੜਾ ਕਿ ਉਹ ਦਿੱਤਾ ਜਾਏਗਾ। ਇਸ ਤੋਂ ਇਲਾਵਾ ਵਧੀਆ ਪ੍ਰਦਰਸ਼ਨ ਕਰਨ ਵਾਲੇ ਖਿਡਾਰੀਆਂ ਨੂੰ ਵੱਡੇ ਨਗਦ ਇਨਾਮ ਵੀ ਜਿਹੜੇ ਕਿ ਉਹ ਦਿੱਤੇ ਜਾਣਗੇ। ਤਾਂ ਇਸ ਵਾਲੀਬਾਲ ਦੇ ਟੂਰਨਾਮੈਂਟ ਦੇ ਵਿੱਚ ਵੀ ਜਿਹੜਾ ਕਿ ਖਿਡਾਰੀਆਂ ਦਾ ਸਨਮਾਨ ਕੀਤਾ ਗਿਆ। ਹਲਕਾ ਵਿਧਾਇਕ ਨੇ ਦੱਸਿਆ ਹੈ ਕਿ 30 ਤੋਂ ਵੱਧ ਖੇਡ ਮੈਦਾਨ ਜਿਹੜੇ ਨੇ ਬਣਾ ਕੇ ਹਲਕਾ ਨਿਵਾਸੀਆਂ ਦੇ ਸਪੁਰਦ ਕੀਤੇ ਜਾਣਗੇ। ਇਸ ਤੋਂ ਇਲਾਵਾ ਵਿਧਾਇਕ ਲਖਵੀਰ ਸਿੰਘ ਰਾਏ ਨੇ ਕਿਹਾ ਕਿ 3600 ਕਰੋੜ ਦੀ ਲਾਗਤ ਦੇ ਨਾਲ ਸੜਕਾਂ ਦੀ ਨੁਹਾਰ ਜਿਹੜੀ ਆ ਉਹ ਫਤਿਹਗੜ੍ਹ ਸਾਹਿਬ ਦੇ ਵਿੱਚ ਬਦਲੀ ਜਾਏਗੀ।
ਸਵਾਗਤ ਕਰਦੇ ਹਾਂ ਔਰ ਨਾਲ ਹੀ ਨਗਰ ਦੀ ਗ੍ਰਾਮ ਪੰਚਾਇਤ ਦਾ ਰਣਧੀਰ ਸਿੰਘ ਜੀ ਸਰਪੰਚ, ਰਣਧੀਰ ਸਿੰਘ ਜੀ ਪੰਚ, ਅਵਤਾਰ ਪੰਚ, ਪਰਮਜੀਤ ਕੌਰ ਪੰਚ ਔਰ ਮੋਨਿਕਾ ਪੰਚ, ਸੀਮਾ ਰਾਣੀ ਪੰਚ, ਸਾਰਿਆਂ ਦਾ ਗ੍ਰਾਮ ਪੰਚਾਇਤ ਦਾ ਵੀ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਇਸ ਟੂਰਨਾਮੈਂਟ ਤੇ ਮੇਰੇ ਵੀਰੋ ਜੋ ਪੁੱਜੇ।
ਸ਼ਹੀਦ ਬਾਬਾ ਫਤਿਹ ਸਿੰਘ ਸਪੋਰਟਸ ਕਲੱਬ ਧੀਰਪੁਰ ਵੱਲੋਂ ਅਤੇ ਗ੍ਰਾਮ ਪੰਚਾਇਤ ਵੱਲੋਂ, ਸਮੁੱਚੇ ਨਗਰ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਔਰ ਤੁਸੀਂ ਦੇਖੋਗੇ ਬਹੁਤ ਵਧੀਆ ਅਰੇਂਜਮੈਂਟ ਇਹਨਾਂ ਨੇ ਕੀਤਾ। ਵਾਲੀਬਾਲ ਦਾ ਟੂਰਨਾਮੈਂਟ ਕਰਾ ਰਹੇ ਨੇ। ਇਹ ਸਾਰੇ ਵਧਾਈ ਦੇ ਪਾਤਰ ਨੇ, ਨੌਜਵਾਨ ਵਧਾਈ ਦੇ ਪਾਤਰ ਹੈ। ਮੈਂ ਇੱਥੇ ਵਿਸ਼ੇਸ਼ ਤੌਰ ਤੇ ਜ਼ਿਕਰ ਕਰਨਾ ਚਾਹਾਂਗਾ, ਇਹ ਪਿੰਡ 'ਚ ਨਸ਼ਾ ਬਹੁਤ ਸੀ।
ਮੁਕਾਬਲਾ ਸ਼ੁਰੂ ਹੋ ਗਿਆ। ਇੱਕ ਵਾਰ ਸਾਨੂੰ ਸਕੋਰ ਵਗੈਰਾ ਜ਼ਰੂਰ ਦੱਸ ਦਿਓ ਵੀਰੇ, ਪਹਿਲੇ ਸੈੱਟ ਤੇ ਖੇਡਣਾ ਕਿ ਦੂਜਾ ਚੱਲਦਾ?
ਅੱਜ ਸਾਡੇ ਨੌਜਵਾਨ ਨਸ਼ਿਆਂ ਨੂੰ ਛੱਡ ਕੇ ਖੇਡ ਦੇ ਮੈਦਾਨ ਵਿੱਚ ਆਏ ਆ। ਇਹੀ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਜਿਹੜੀ ਸੋਚ ਹੈ ਕਿ ਅਸੀਂ ਆਪਣੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਕੇ ਸਪੋਰਟਸ ਦੇ ਗਰਾਊਂਡ 'ਚ ਲਿਆਉਣਾ, ਉਹਨਾਂ ਨੂੰ ਨੌਕਰੀਆਂ ਦੇਣੀਆਂ।
ਦੂਜਾ ਚੱਲ ਰਿਹਾ, 6-4।
ਸੋ ਅਸੀਂ ਦੇਖ ਰਹੇ ਹਾਂ ਕਿ ਸਮਾਂ ਬਦਲ ਰਿਹਾ ਔਰ ਨੌਜਵਾਨ ਗੇਮਸ ਨੂੰ ਪਿਆਰ ਕਰਨ ਲੱਗ ਗਏ ਔਰ ਪੰਜਾਬ ਸਰਕਾਰ ਵੱਲੋਂ ਸਾਰੇ ਨੌਜਵਾਨਾਂ ਨੂੰ ਮੈਂ ਅਪੀਲ ਕਰਦਾ ਕਿ ਸਰਕਾਰ ਵਧੀਆ ਗਰਾਊਂਡ ਬਣਾ ਕੇ ਦੇ ਰਹੀ ਹੈ, ਸਾਰੇ ਸਾਜ਼ੋ ਸਮਾਨ ਨੌਜਵਾਨਾਂ ਨੂੰ।
ਬਹੁਤ ਬਹੁਤ ਧੰਨਵਾਦ ਗ੍ਰਾਮ ਪੰਚਾਇਤ ਧੀਰਪੁਰ, ਸਰਦਾਰ ਰਣਧੀਰ ਸਿੰਘ ਜੀ ਸਰਪੰਚ, ਅਵਤਾਰ ਸਿੰਘ ਜੀ ਪੰਚ, ਰਣਧੀਰ ਸਿੰਘ ਪੰਚ, ਮੋਨਿਕਾ ਪੰਚ, ਪਰਮਜੀਤ ਕੌਰ ਪੰਚ ਜੀ, ਸੀਮਾ ਰਾਣੀ ਪੰਚ, ਬਹੁਤ ਬਹੁਤ ਧੰਨਵਾਦ ਜੀ।
ਇੱਥੇ ਵੀ ਅਸੀਂ ਸਪੋਰਟਸ ਕਲੱਬ ਨੂੰ 1 ਲੱਖ ਰੁਪਏ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ ਦੇ ਰਹੇ ਹਾਂ।
ਅੱਛਾ ਜੀ।
ਸਾਡੇ ਪ੍ਰਧਾਨ ਜੀ ਖੜ੍ਹੇ ਆ, ਅਸੀਂ ਇਹਨਾਂ ਨੂੰ ਦੇ ਰਹੇ ਹਾਂ। ਅੱਗੇ ਨੂੰ ਵੀ ਹੋਰ ਵੀ ਸਹੂਲਤਾਂ ਦੇਵਾਂਗੇ। 1 ਲੱਖ ਰੁਪਏ ਦੀ ਗੱਲ ਨਹੀਂ, ਵਧੀਆ ਗਰਾਊਂਡ ਬਣਾ ਕੇ ਦੇ ਰਹੇ ਹਾਂ। ਸਾਡੇ ਸਰਪੰਚ ਸਾਹਿਬ, ਪੰਚਾਇਤ, ਅਸੀਂ ਸਾਡੇ ਸਾਰੇ ਮੋਤਬਰ ਖੜ੍ਹੇ ਆ, ਬਹੁਤ ਵਧੀਆ ਗਰਾਊਂਡ ਬਣਾ ਕੇ ਦੇਵਾਂਗੇ।
ਹਰ ਇੱਕ ਪਿੰਡ 'ਚ ਵਧੀਆ ਗਰਾਊਂਡ ਬਣੇ, ਇਹੀ ਭਗਵੰਤ ਮਾਨ ਸਾਹਿਬ ਦੀ ਸੋਚ ਹੈ। ਸਾਡੇ ਨੌਜਵਾਨ ਨਸ਼ਿਆਂ ਨੂੰ ਛੱਡ ਕੇ ਗਰਾਊਂਡ ਦੇ ਮੈਦਾਨ 'ਚ ਆਉਣ, ਨੌਕਰੀਆਂ ਲੈਣ, ਆਪਣੇ ਮਾਂ-ਬਾਪ ਦਾ, ਪਿੰਡ ਦਾ ਨਾਂ ਰੋਸ਼ਨ ਕਰਨ। ਨਾਲ ਹੀ ਅਨਾਇਤਪੁਰਾ ਪਿੰਡ ਹੈ, ਮੈਂ ਪਹਿਲਾਂ ਵੀ ਗੱਲ ਕਰਦਾ ਕਿ ਕਿੰਨੇ ਉੱਥੇ ਅਫਸਰ, ਦੋ ਤਾਂ ਸਬ ਇੰਸਪੈਕਟਰ ਲੱਗੇ ਪੁਲਿਸ ਦੇ ਔਰ ਬਹੁਤ ਸਾਰੇ ਹੋਰ ਅਫਸਰ ਲੱਗੇ ਨੇ, ਇਹ ਤੁਹਾਡੀ ਸਰਕਾਰ ਵੇਲੇ ਲੱਗੇ ਨੇ। ਸੋ ਇਹ ਤਾਂ ਹੀ ਹੋਊਗਾ ਜੇ ਸਾਡੇ ਨੌਜਵਾਨ ਜੋ ਸਾਡੇ ਤੇ ਕਲੰਕ ਲੱਗਦਾ ਨਸ਼ਿਆਂ ਦਾ, ਉਹ ਤੋਂ ਦੂਰ ਜਾਣਗੇ, ਸਪੋਰਟਸ ਨੂੰ ਅਪਣਾਉਣਗੇ, ਆਪਣੇ ਕੈਰੀਅਰ ਨੂੰ।
ਹਾਂਜੀ, ਤੇ ਅੱਜ ਜਿਹੜੇ ਅਸੀਂ ਵਾਲੀਬਾਲ ਦਾ ਟੂਰਨਾਮੈਂਟ ਕਰਾ ਰਹੇ ਹਾਂ ਆਪਣਾ ਬਾਬਾ ਫਤਿਹ ਸਿੰਘ ਜੀ ਸਪੋਰਟਸ ਕਲੱਬ ਵੱਲੋਂ ਅਤੇ ਗ੍ਰਾਮ ਪੰਚਾਇਤ ਵੱਲੋਂ, ਉੱਥੇ ਆਪਣੇ ਇਸੇ ਉਹਦੇ 'ਚ ਵੀ ਯੁੱਧ ਨਸ਼ਿਆਂ ਵਿਰੁੱਧ ਗੌਰਮੈਂਟ ਦੀ ਸਕੀਮ ਹੈ, ਮੁਹਿੰਮ ਤਹਿਤ ਅਸੀਂ ਫਿਰ ਵਾਲੀਬਾਲ ਦਾ ਜਿਹੜਾ ਮੈਚ ਕਰਾ ਰਹੇ ਹਾਂ ਅੱਜ।
ਕੌਣ ਆਇਆ ਸੀ ਤੇ ਕੌਣ
ਇੱਥੇ ਅੱਜ ਸਰਦਾਰ ਇੱਥੇ ਲਖਵੀਰ ਸਿੰਘ ਰਾਏ MLA ਸਾਹਿਬ ਆਏ ਸੀਗੇ। ਉਹ ਆਪਣਾ ਇੱਥੇ ਸਪੋਰਟਸ ਕਲੱਬ ਨੂੰ ਵੀ ਇਨਾਮ ਵੀ ਦੇ ਕੇ ਗਏ ਨੇ, 1 ਲੱਖ ਰੁਪਏ ਦਾ ਕਹਿ ਕੇ ਗਏ ਨੇ ਵੀ ਅਸੀਂ ਦੇਵਾਂਗੇ। ਧੰਨਵਾਦ ਉਹਨਾਂ ਦਾ ਬਹੁਤ।
ਹਮੀਰਪੁਰ ਵੱਲੋਂ ਅੱਜ ਟੂਰਨਾਮੈਂਟ ਵਾਲੀਬਾਲ ਦਾ ਰਖਾਇਆ ਗਿਆ ਸੀ, ਜਿਸ ਦਾ ਪਹਿਲਾ ਇਨਾਮ 21,000 ਸੀ ਤੇ ਦੂਜਾ ਇਨਾਮ 11,000 ਸੀ। ਤੇ ਅਸੀਂ MLA ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਨੇ ਆਪਣੇ ਕੀਮਤੀ ਸਮੇਂ 'ਚੋਂ ਸਾਨੂੰ ਟਾਈਮ ਕੱਢਿਆ।